ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਸੋ welcome ਹੈ ਸਭ ਦਾ ਸਾਡੇ YouTube channel ਤੇ Amritsariya mal jain ਵੱਲੋਂ। ਸੋ ਲੈ ਕੇ ਆਇਆ ਤੁਹਾਡੇ ਵਾਸਤੇ ਬੜੇ ਪਿਆਰੇ ਪਿਆਰੇ ਡਿਜ਼ਾਈਨਰ ਸੂਟ, ਬਰਬਰੀ ਦੇ ਪ੍ਰਿੰਟ ਸੂਟ ਆਏ ਆ, ਇੰਪੋਰਟਡ ਕਾਟਨ ਦੇ ਡਿਜ਼ਾਈਨਰ ਬੁਟੀਕ ਸਟਾਈਲ ਦੇ ਆਰਟੀਕਲ ਆਏ ਆ। Ramtax brand ਦੀ ਕੈਟਲੌਗ ਰੀਸਟਾਕ ਕਰੀ ਹੈ। ਪ੍ਰੋਪਰ ਬੁਟੀਕ ਸਟਾਈਲ ਦੇ ਬਾਟਮ ਵਰਕ ਨਾਲ ਡਿਜ਼ਾਈਨਰ ਸੂਟ ਲੈ ਕੇ ਆਇਆ, ਇੰਪੋਰਟਡ ਕੁਆਲਿਟੀਆਂ ਲੈ ਕੇ ਆਇਆ। ਪਾਰਟੀ ਵੇਅਰ ਸੂਟ ਵੀ ਆਏ ਆ। ਪਾਰਟੀ ਵੇਅਰ ਸੂਟ ਦੇ ਵਿੱਚ ਸਭ ਤੋਂ ਰੀਜ਼ਨੇਬਲ ਪ੍ਰਾਈਸ ਆ ਇਹ ਆਰਟੀਕਲ ਆਇਆ, ਹੈਰਾਨ ਕਰਨ ਵਾਲਾ ਰੇਟ ਆ ਉਸ ਆਰਟੀਕਲ ਦਾ। ਸੋ ਉਹਦੇ ਪੰਜ ਛੇ ਰੰਗ ਮਿਲਣਗੇ। ਪੂਰੀ ਵੀਡੀਓ ਦੇਖਿਓ ਲਾਸਟ ਤੱਕ। ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਪਹਿਲਾਂ ਤਾਂ, ਬੈਲ ਆਈਕਨ ਪ੍ਰੈਸ ਕਰ ਦਿਓ ਤਾਂ ਕਿ ਹਰ ਹਰ ਇੱਕ ਵੀਡੀਓ ਦੀ ਨੋਟੀਫਿਕੇਸ਼ਨ ਮਿਲਦੀ ਰਹੇ। ਸੋ ਲੋ ਜੀ, ਆਪਾਂ ਪਹਿਲਾਂ ਬਰਬਰੀ ਦੇ ਪ੍ਰਿੰਟ ਦਿਖਾਵਾਂਗੇ। ਸਭ ਤੋਂ ਸੋਹਣੇ ਪ੍ਰਿੰਟ ਲੈ ਕੇ ਆਇਆ। ਕੱਲਾ ਕੱਲਾ ਪੀਸ ਓਪਨ ਕਰਕੇ ਦਿਖਾਊਂਗਾ, ਵੀਡੀਓ ਪੂਰੀ ਐਂਡ ਤੱਕ ਦੇਖਿਓ। ਆਹ ਚੈੱਕ ਕਰੋ, ਪਹਿਲਾ ਪਹਿਲਾ ਆਰਟੀਕਲ ਆ ਰਿਹਾ ਬਰਬਰੀ ਦਾ ਡਿਜੀਟਲ ਪ੍ਰਿੰਟ ਦੇ ਵਿੱਚ। ਬੜਾ ਪਿਆਰਾ ਆਰਟੀਕਲ ਹੈ। ਇੱਕੀ ਸੌ ਪੰਜਾਹ ਰੁਪਏ ਪ੍ਰਾਈਸ ਰਹੇਗਾ ਬਰਬਰੀ ਦਾ ਫਲੈਟ ਰੇਟ। ਸਾਰੇ ਡਿਜ਼ਾਈਨ ਓਕੇ ਰਿਪੋਰਟ ਆ, ਪ੍ਰਿੰਟਿੰਗ ਬਹੁਤ ਜ਼ਬਰਦਸਤ ਆ ਰਹੀ ਹੈ। ਆ ਆ ਰਿਹਾ ਪਿਓਰ ਬਰਬਰੀ ਦਾ ਹੀ ਦੁਪੱਟਾ। ਇੱਕੀ ਸੌ ਪੰਜਾਹ ਰੁਪਏ ਪ੍ਰਾਈਸ ਰਹੇਗਾ। ਰੋਮੀ, ਥੋੜਾ ਜਿਹਾ ਕੈਮਰਾ ਘੁਮਾ ਕੇ ਦਿਖਾ ਦੇ ਪ੍ਰੋਪਰ। ਲੋ ਜੀ, ਬਿਊਟੀਫੁਲ ਬਿਊਟੀਫੁਲ ਲਗਜ਼ਰੀ ਕਲੈਕਸ਼ਨ ਲੈ ਕੇ ਆਇਆ। ਇੱਕੀ ਸੌ ਪੰਜਾਹ ਰੁਪਏ ਪ੍ਰਾਈਸ ਰਹੇਗਾ। ਪ੍ਰਿੰਟ ਮੈਂ ਤੁਹਾਨੂੰ ਸਾਰੇ ਓਪਨ ਕਰਕੇ ਦਿਖਾਊਂਗਾ ਬਰਬਰੀ ਦੇ। ਇੱਕ ਪ੍ਰਿੰਟ ਆਊਗਾ ਆਹ ਵਾਲਾ ਪ੍ਰਿੰਟ, ਬੜਾ ਸੋਹਣਾ ਪ੍ਰਿੰਟ ਆ ਬਰਬਰੀ ਦਾ। ਪਹਿਲਾਂ ਮੈਂ ਬਰਬਰੀ ਦੀ ਵੈਰਾਈਟੀ ਦਿਖਾਊਂਗਾ, ਜਿਹੜੇ ਬਰਬਰੀ ਦੇ ਪ੍ਰਿੰਟ ਮੰਗ ਰਹੇ ਸੀ ਸਭ ਤੋਂ ਪਹਿਲਾਂ ਤੁਸੀਂ। ਪਹਿਲਾਂ ਤੁਹਾਨੂੰ ਮੈਂ ਬਰਬਰੀ ਦਿਖਾਉਣਾ। ਆਹ ਚੈੱਕ ਕਰੋ, ਪਿਓਰ ਬਰਬਰੀ, ਬਿਊਟੀਫੁਲ ਆਈਟਮ। ਆ ਲਓ, ਪਿਓਰ ਬਰਬਰੀ ਦੇ ਸੂਟ ਆਏ ਆ ਬੜੇ ਸੋਹਣੇ। ਪ੍ਰਿੰਟਿੰਗ ਦੇਖੋ ਕਿੰਨੀ ਜ਼ਬਰਦਸਤ ਹੈ। ਨਾਲ ਦੁਪੱਟਾ ਹੋਏਗਾ ਪਿਓਰ ਬਰਬਰੀ ਦਾ, ਨਾਲ ਪਿਓਰ ਮਸਲੀਨ ਦੀ ਬਾਟਮ ਹੋਏਗੀ। ਫਰੰਟ ਬੈਕ ਦੀ ਪ੍ਰਿੰਟਿੰਗ ਆ ਰਹੀ ਹੈ। ਬੜਾ ਪਿਆਰਾ ਆਰਟੀਕਲ ਹੈ। ਇਹਦੇ ਤੁਹਾਨੂੰ ਸ਼ੇਡ ਬੇਸ ਕਲਰ ਸੇਮ ਮਿਲੂਗਾ। ਇਹ ਬੇਸ ਕਲਰ ਵੀ ਅਲੱਗ ਹੈ। ਇਹ ਨੀਚੇ ਕਰੀਮ ਜਿਹਾ ਸ਼ੇਡ ਆ ਗਿਆ, ਆ ਆਏਗਾ ਸੀ ਗ੍ਰੀਨ ਜਿਹਾ ਸ਼ੇਡ। ਆ ਦੇਖੋ, ਇਹਦੇ ਕਲਰ ਦੇਖੋ ਕਿੰਨੇ ਪਿਆਰੇ ਨੇ। ਇੱਕ ਆ ਰਿਹਾ ਸੀ ਗ੍ਰੀਨ ਸ਼ੇਡ, ਇੱਕ ਆ ਰਿਹਾ ਸੀ ਗ੍ਰੀਨ ਸ਼ੇਡ, ਕਲਰ ਬਹੁਤ ਸੋਹਣਾ ਹੈ। ਇੱਕ ਆਊਗਾ ਇਹਦੇ ਵਿੱਚ ਆਹ ਵਾਲਾ ਸ਼ੇਡ, ਵਾਈਟ ਕਲਰ। ਆ ਦੇਖੋ, ਤੁਸੀਂ ਕੋਈ ਵੀ ਬਾਏ ਕਰ ਸਕਦੇ ਹੋ। ਆਲਮੋਸਟ ਸੇਮ ਹੀ ਨੇ ਤਿੰਨੇ, ਕੋਈ ਜ਼ਿਆਦਾ ਡਿਫਰੈਂਸ ਨਹੀਂ ਹੈਗਾ, ਤਕਰੀਬਨ ਸੇਮ ਨੇ। ਇੱਕੀ ਸੌ ਪੰਜਾਹ ਰੁਪਏ ਪ੍ਰਾਈਸ ਰਹੇਗਾ। ਸਕਰੀਨਸ਼ਾਟ ਲੈ ਲਿਓ। ਸੂਟ ਸੋਹਣੇ ਲੱਗੇ, ਲਾਈਕ ਕਮੈਂਟ ਜ਼ਰੂਰ ਕਰ ਦਿਓ। ਕਿੱਥੋਂ ਕਿੱਥੋਂ ਸਾਡੀ ਵੀਡੀਓ ਦੇਖਦੇ ਹੋ, ਕਮੈਂਟ ਕਰਕੇ ਜ਼ਰੂਰ ਦੱਸਿਓ। ਸੋ ਬੜੇ ਪਿਆਰੇ ਆਰਟੀਕਲ ਲੈ ਕੇ ਆਇਆ। ਲਓ ਜੀ, ਬਰਬਰੀ ਦਾ ਨੈਕਸਟ ਡਿਜ਼ਾਈਨ ਚੈੱਕ ਕਰੋ ਜੀ। ਬੜਾ ਸ਼ਾਨਦਾਰ ਡਿਜ਼ਾਈਨ ਆ ਰਿਹਾ। ਆ ਦੇਖੋ, ਬੜਾ ਪਿਆਰਾ ਆਰਟੀਕਲ ਹੈ। ਹਰ ਤਰ੍ਹਾਂ ਦੀ ਵੈਰਾਈਟੀ ਲੈ ਕੇ ਆਇਆ। ਕਾਟਨ ਦੇ, ਰੀਵਾ ਦੇ, ਬ੍ਰਾਂਡਡ ਇੰਪੋਰਟਡ ਟਿਸਟਾ ਦੇ ਸੂਟ ਆਏ ਆ, Ramtax ਦੇ ਸੂਟ ਆਏ ਆ, ਬਰਬਰੀ ਦੇ ਆਏ ਆ, ਪਾਰਟੀ ਵੇਅਰ ਆਇਆ, ਹਰ ਤਰ੍ਹਾਂ ਦੀ ਵੈਰਾਈਟੀ ਹੈ। ਆ ਚੈੱਕ ਕਰੋ, ਪ੍ਰਿੰਟਿੰਗ ਇੰਨੀ ਜ਼ਬਰਦਸਤ ਹੈ। ਫਰੰਟ ਬੈਕ ਦੀ ਪ੍ਰਿੰਟਿੰਗ ਸੇਮ ਆ ਰਹੀ ਹੈ। ਕਲਰ ਬਹੁਤ ਸੋਹਣੇ ਨੇ ਤੇ ਸੀ ਗ੍ਰੀਨ ਜਿਹਾ ਸ਼ੇਡ ਮੈਂ ਓਪਨ ਕਰਿਆ। ਆ ਚੈੱਕ ਕਰੋ ਦੁਪੱਟੇ ਦੀ ਪ੍ਰਿੰਟਿੰਗ, ਬੜੀ ਪਿਆਰੀ ਪ੍ਰਿੰਟਿੰਗ ਹੈ। ਇੱਕ ਆ ਰਿਹਾ ਇਸ ਦੇ ਵਿੱਚ ਆਹ ਵਾਲਾ ਸ਼ੇਡ, ਫਰੋਜ਼ੀ ਕਲਰ। ਕਲਰ ਦੇਖੋ, ਸਕਾਈ ਬਲੂ ਜਿਹਾ ਸ਼ੇਡ ਆ, ਬੜਾ ਪਿਆਰਾ। ਇੱਕ ਆ ਰਿਹਾ ਆਹ ਵਾਲਾ ਸ਼ੇਡ, ਕਲਰ ਦੇਖੋ ਕਿੰਨਾ ਪਿਆਰਾ, ਲਾਜਵਾਬ ਸ਼ੇਡ ਆ ਰਿਹਾ ਜੀ। ਇੱਕ ਆ ਰਿਹਾ ਆਹ ਵਾਲਾ ਸ਼ੇਡ, ਟੋਟਲੀ ਡਿਫਰੈਂਟ ਕਲਰ ਲੈ ਕੇ ਆਇਆ ਸਾਰੇ। ਇੱਕੀ ਸੌ ਪੰਜਾਹ ਰੁਪਏ ਪ੍ਰਾਈਸ ਰਹੇਗਾ ਬਰਬਰੀ। ਇੱਕ ਆਏਗਾ ਬਲੂ ਪਰਪਲ ਦਾ ਸ਼ੇਡ, ਬੜਾ ਪਿਆਰਾ ਸ਼ੇਡ ਹੈ। ਕਲਰ ਦੇਖੋ ਕਿੰਨੇ ਪਿਆਰੇ ਨੇ, ਡਿਫਰੈਂਟ ਕਲਰ ਨੇ ਸਾਰੇ, ਯੂਨੀਕ ਸ਼ੇਡ। ਲਓ ਜੀ, ਇੱਕੀ ਸੌ ਪੰਜਾਹ ਰੁਪਏ। ਐਕਸੀਲੈਂਟ ਵੈਰਾਈਟੀ ਲੈ ਕੇ ਆਇਆ, ਐਕਸੀਲੈਂਟ। ਸਭ ਤੋਂ ਸੋਹਣੇ ਪ੍ਰਿੰਟ ਆਏ ਆ ਬਰਬਰੀ ਦੇ। ਲਓ ਜੀ, ਇਹਦੇ ਆ ਗਏ ਸਾਰੇ ਜੀ। ਇੱਕ ਆ ਪ੍ਰਿੰਟ, ਆ ਕਲਰ ਆ ਗਿਆ ਪਰਪਲ, ਚੱਕੀ ਚੱਲੋ ਉਹ ਵੀ। ਇੱਕ ਆਏਗਾ ਸਕਾਈ ਬਲੂ, ਇੱਕ ਆਏਗਾ ਸੀ ਗ੍ਰੀਨ। ਲੋ ਜੀ, ਨੈਕਸਟ ਪ੍ਰਿੰਟ ਚੈੱਕ ਕਰੋ ਜੀ। ਚਾਰ ਰੰਗ ਮਿਲਣਗੇ ਇਸ ਡਿਜ਼ਾਈਨ ਦੇ ਵਿੱਚ, ਚਾਰੇ ਚਾਰੇ ਰੰਗ ਸੋਹਣੇ ਆ। ਫਲਾਵਰ ਪ੍ਰਿੰਟਿੰਗ ਆ ਰਹੀ ਹੈ ਬੜੀ ਸੋਹਣੀ। ਫਰੰਟ ਬੈਕ ਦੀ ਪ੍ਰਿੰਟਿੰਗ ਸੇਮ ਰਹਿਣੀ ਹੈ। ਨਾਲ ਪਿਓਰ ਮਸਲੀਨ ਦੀ ਬਾਟਮ ਆ ਰਹੀ ਹੈ ਔਰ ਦੁਪੱਟੇ ਦੀ ਪ੍ਰਿੰਟਿੰਗ ਚੈੱਕ ਕਰੋ ਕਿੰਨੀ ਜ਼ਬਰਦਸਤ ਹੈ। ਬਿਊਟੀਫੁਲ ਪ੍ਰਿੰਟਿੰਗ ਆ ਰਹੀ ਹੈ ਦੁਪੱਟੇ ਦੀ, ਅਲਟੀਮੇਟ ਪ੍ਰਿੰਟਿੰਗ। ਇੱਕੀ ਸੌ ਪੰਜਾਹ ਰੁਪਏ ਪ੍ਰਾਈਸ ਰਹੇਗਾ। ਇਹਦੇ ਚਾਰ ਰੰਗ ਨੇ। ਇਹਦਾ ਕਲਰ ਤੁਸੀਂ ਕੋਈ ਵੀ ਲੈ ਲਿਓ। ਪਿੰਕ ਆ ਗਿਆ, ਸਕਾਈ ਬਲੂ ਆ ਗਿਆ। ਆਪਾਂ ਓਪਨ ਹੀ ਕਰ ਦਿੰਨੇ ਆ ਸਾਰੇ। ਇੱਕ ਆਏਗਾ ਪਿੰਕ ਕਲਰ। ਕਲਰ ਦੇਖੋ ਕਿੰਨਾ ਪਿਆਰਾ ਹੈ। ਰੋਮੀ, ਥੋੜਾ ਕੈਮਰਾ ਘੁਮਾਈ ਜਾ। ਇੱਕ ਆ ਰਿਹਾ ਪਿੰਕ ਸ਼ੇਡ ਹੈ।
ਤੂੰ ਖੋਲਦਾ ਉਹ ਘੁਮਾਉਂਦਾ। ਖੋਲ ਰਿਹਾ ਸੀ ਮੈਂ, ਤੂੰ ਖੋਲ ਰਿਹਾ ਸੀ।
ਓਕੇ, ਇੱਕ ਆ ਰਿਹਾ ਪਿੰਕ ਕਲਰ, ਇੱਕ ਆ ਰਿਹਾ ਸਕਾਈ ਬਲੂ। ਕਲਰ ਦੇਖੋ ਕਿੰਨੇ ਪਿਆਰੇ ਨੇ। ਕਲਰ ਤੁਸੀਂ ਕੋਈ ਵੀ ਬਾਏ ਕਰ ਲਿਓ। ਇੱਕ ਆ ਰਿਹਾ ਪਰਪਲ ਸ਼ੇਡ। ਚਾਰ ਰੰਗ ਮਿਲਣਗੇ, ਚਾਰੇ ਰੰਗ ਜ਼ਬਰਦਸਤ ਨੇ। ਇੱਕੀ ਸੌ ਪੰਜਾਹ ਰੁਪਏ ਇਸ ਦਾ ਪ੍ਰਾਈਸ ਰਹੇਗਾ। ਲੈ ਵੀ ਚੱਕ ਲੈ ਲਵਲੀ। ਡਿਜ਼ਾਈਨ ਸੁਪਰ ਹਿੱਟ ਡਿਜ਼ਾਈਨ ਹੈ ਜੀ। ਲੋ ਜੀ, ਇੱਕ ਆਹ ਆਰਟੀਕਲ ਚੈੱਕ ਕਰੋ ਜੀ। ਪ੍ਰਿੰਟਿੰਗ ਦੇਖੋ ਕਿੰਨੀ ਸ਼ਾਨਦਾਰ ਹੈ ਜੀ। ਕਲਰ ਵੀ ਬੜਾ ਪਿਆਰਾ, ਯੂਨੀਕ ਜਿਹਾ ਸ਼ੇਡ ਹੈ, ਡਿਫਰੈਂਟ ਜਿਹਾ ਕਲਰ ਹੈ। ਕਲਰ ਦਾ ਨਾਮ ਹੀ ਨਹੀਂ ਪਤਾ ਮੈਨੂੰ। ਆਹ ਚੈੱਕ ਕਰੋ, ਪ੍ਰਿੰਟਿੰਗ ਦੇਖੋ ਕਿੰਨੀ ਪਿਆਰੀ ਹੈ। ਤੁਸੀਂ ਆਪਣਾ ਸਕਰੀਨਸ਼ਾਟ ਲੈ ਲਓ ਸਭ ਤੋਂ ਪਹਿਲਾਂ। ਇੱਕੀ ਸੌ ਪੰਜਾਹ ਰੁਪਏ ਪ੍ਰਾਈਸ ਰਹੇਗਾ। ਇਹਦੇ ਪ੍ਰਿੰਟ ਬਹੁਤ ਸੋਹਣੇ ਆਏ ਆ। ਇਹਦਾ ਕਲਰ ਮਿਲੂਗਾ ਤੁਹਾਨੂੰ ਇੱਕ ਪਿਸਤਾ ਕਲਰ। ਆ ਦੇਖੋ, ਦੋ ਰੰਗ ਮਿਲਣਗੇ ਸੇਮ ਪ੍ਰਿੰਟ ਦੇ ਵਿੱਚ ਔਰ ਦੋਨੋਂ ਰੰਗ ਸੋਹਣੇ ਆ। ਇੱਕੀ ਸੌ ਪੰਜਾਹ ਰੁਪਏ ਪ੍ਰਾਈਸ ਰਹੇਗਾ। ਇੱਕੀ ਸੌ ਪੰਜਾਹ ਫਲੈਟ ਰੇਟ, ਇੱਕੀ ਸੌ ਪੰਜਾਹ, ਇੱਕੀ ਸੌ ਪੰਜਾਹ ਰੁਪਏ ਪ੍ਰਾਈਸ ਰਹੇਗਾ ਜੀ। ਸਕਰੀਨਸ਼ਾਟ ਲੈ ਲਿਓ। ਬੜੇ ਪਿਆਰੇ ਪ੍ਰਿੰਟ ਆਏ ਆ। ਲੋ ਜੀ, ਇੱਕ ਆਏਗਾ ਆਹ ਵਾਲਾ ਡਿਜ਼ਾਈਨ। ਇਹਦੇ ਰੰਗ ਲੈ ਕੇ ਆਏ ਬੜੇ ਸੋਹਣੇ। ਪ੍ਰਿੰਟ ਦੇਖੋ ਕਿੰਨਾ ਸ਼ਾਨਦਾਰ ਹੈ। ਇੱਕੀ ਸੌ ਪੰਜਾਹ ਰੁਪਏ ਪ੍ਰਾਈਸ ਰਹੇਗਾ। ਪ੍ਰਿੰਟਿੰਗ ਦੇਖੋ ਕਿੰਨੀ ਪਿਆਰੀ ਹੈ। ਪਿਓਰ ਬਰਬਰੀ ਬਾਜੂ ਦੀ ਪ੍ਰਿੰਟਿੰਗ ਆ ਰਹੀ ਹੈ। ਆਹ ਦੁਪੱਟੇ ਦੀ ਪ੍ਰਿੰਟਿੰਗ ਆ ਰਹੀ ਹੈ। ਦੁਪੱਟਾ ਬਹੁਤ ਸੋਹਣਾ ਬਣਿਆ ਹੋਇਆ, ਡਿਜੀਟਲ ਪ੍ਰਿੰਟ ਦਾ ਦੁਪੱਟਾ ਆ ਰਿਹਾ ਇਹਦਾ। ਇਹਦੇ ਸ਼ੇਡ ਬੜੇ ਪਿਆਰੇ ਆ। ਅੱਗੇ ਬਿਠਾ ਲਈ ਕੇਸ ਮੜਾਇਆ ਫਸਟ ਆਫ ਤੇ। ਇਹਦੇ ਕਲਰ ਦੇਖੋ। ਗੁਰਪ੍ਰੀਤ, ਅੱਗੇ ਬਿਠਾ ਲਓ ਵੀਰ ਤੁਹਾਡੇ ਕੋਲੋਂ, ਇੱਥੇ ਬਿਠਾ ਲਓ। ਇੱਕ ਆ ਰਿਹਾ ਪੀਚ ਕਲਰ। ਕਲਰ ਦੇਖੋ ਕਿੰਨਾ ਪਿਆਰਾ, ਪੀਚ ਗਾਜਰੀ ਦਾ ਸ਼ੇਡ ਹੈ। ਡਿਫਰੈਂਟ ਕਲਰ ਆਏਗਾ, totally different shade, summer summer special colour ਨੇ, ਬੜੇ ਪਿਆਰੇ ਕਲਰ ਨੇ। ਇੱਕ ਆ ਰਿਹਾ ਇਸ ਦੇ ਵਿੱਚ ਆਹ ਵਾਲਾ ਸ਼ੇਡ, ਨੀਚੇ ਆ ਗਿਆ ਸੀ ਗ੍ਰੀਨ, ਆ ਗਿਆ ਗਾਜਰੀ ਪੀਚ, ਆ ਗਿਆ ਸਕਾਈ ਬਲੂ।
ਆ ਆਏਗਾ ਸਕਾਈ ਬਲੂ। ਪ੍ਰਿੰਟਿੰਗ ਦੇਖੋ ਕਿੰਨੀ ਪਿਆਰੀ ਹੈ। ਬਾਜੂ ਦੀ ਪ੍ਰਿੰਟਿੰਗ ਆ ਰਹੀ ਹੈ, ਫਰੰਟ ਤੇ ਪ੍ਰਿੰਟਿੰਗ ਆ ਰਹੀ ਹੈ, ਦੁਪੱਟੇ ਦੀ ਪ੍ਰਿੰਟਿੰਗ ਆ ਰਹੀ ਹੈ, ਮੈਚਿੰਗ ਬੋਟਮ ਆ ਰਹੀ ਹੈ ਪਿਓਰ ਮਸਲੀਨ ਦੀ। ਇੱਕ ਆਏਗਾ ਇਸ ਦੇ ਵਿੱਚ ਸੀ ਗ੍ਰੀਨ ਪਿਸਤਾ ਸ਼ੇਡ ਆ ਰਿਹਾ, ਬੜਾ ਪਿਆਰਾ। ਇੱਕ ਆ ਰਿਹਾ ਸੀ ਗ੍ਰੀਨ ਪਿਸਤਾ ਸ਼ੇਡ, ਬੜਾ ਸੋਹਣਾ ਸ਼ੇਡ ਹੈ। ਕਲਰ ਦੇਖੋ ਕਿੰਨਾ ਪਿਆਰਾ। ਚਾਰ ਰੰਗ ਨੇ, ਚਾਰੇ ਰੰਗ ਪਿਆਰੇ ਨੇ। ਇੱਕੀ ਸੌ ਪੰਜਾਹ ਰੁਪਏ ਦਾ ਪ੍ਰਾਈਸ ਰਹੇਗਾ, ਫਲੈਟ ਰੇਟ। ਬਰਬਰੀ ਦੇ ਟੌਪ ਕਲਾਸ ਪ੍ਰਿੰਟ ਲੈ ਕੇ ਆਇਆ ਸਾਰੇ ਸਾਰੇ, ਕੋਈ ਮਰਜ਼ੀ ਬਾਏ ਕਰ ਲਿਓ, ਫਟਾਫਟ ਬਾਏ ਕਰ ਲਿਓ। ਬਸ ਇੱਕ ਬੇਨਤੀ ਹੈ ਮੇਰੀ ਕਿ ਸਭ ਤੋਂ ਪਹਿਲਾਂ ਬਾਏ ਕਰ ਲਿਓ, ਨਹੀਂ ਤਾਂ ਫਿਰ ਸਾਰੇ ਸਟਾਕ ਆਊਟ ਹੋ ਜਾਂਦੇ ਨੇ। ਆ ਲਓ, ਨੈਕਸਟ ਪ੍ਰਿੰਟ ਚੈੱਕ ਕਰੋ। ਤਿੰਨ ਰੰਗ ਮਿਲਣਗੇ ਇਹਦੇ ਚ ਸੇਮ ਪ੍ਰਿੰਟ ਦੇ ਵਿੱਚ। ਪ੍ਰਿੰਟ ਦੇਖੋ ਕਿੰਨਾ ਪਿਆਰਾ। ਇੱਕੀ ਸੌ ਪੰਜਾਹ ਰੁਪਏ ਪ੍ਰਾਈਸ ਮੈਂ ਸਭ ਦਾ ਮੈਂਸ਼ਨ ਕਰ ਰਿਹਾ, ਸੋ ਵੀਡੀਓ ਪੂਰੀ ਲਾਸਟ ਤੱਕ ਦੇਖਿਓ। ਆ ਦੇਖੋ ਕਿੰਨਾ ਪਿਆਰਾ ਪ੍ਰਿੰਟ ਹੈ। ਪ੍ਰਿੰਟਿੰਗ ਦੇਖੋ ਕਿੰਨੀ ਜ਼ਬਰਦਸਤ ਹੈ। ਬੈਕ ਤੇ ਪ੍ਰਿੰਟਿੰਗ ਆ ਰਹੀ ਹੈ, ਫਰੰਟ ਤੇ ਪ੍ਰਿੰਟਿੰਗ ਆ ਰਹੀ ਹੈ ਔਰ ਦੁਪੱਟੇ ਦੀ ਪ੍ਰਿੰਟਿੰਗ ਬਹੁਤ ਸੋਹਣੀ ਹੈ। ਆ ਦੇਖੋ, ਇੱਕ ਸ਼ੇਡ ਮਿਲੂਗਾ ਇਹਦੇ ਵਿੱਚ ਮੌਵ ਕਲਰ, ਪਰਪਲ ਮੌਵ ਜਿਹਾ ਸ਼ੇਡ ਹੈ, ਕਲਰ ਬਹੁਤ ਸੋਹਣਾ ਹੈ। ਇੱਕ ਆ ਰਿਹਾ ਪਰਪਲ ਮੌਵ ਕਲਰ, ਇੱਕ ਆ ਰਿਹਾ ਬਲੂ ਸ਼ੇਡ। ਕਲਰ ਚਾਰ ਨੇ, ਤਿੰਨ ਨੇ, ਸੌਰੀ, ਤਿੰਨ ਰੰਗ ਨੇ, ਤਿੰਨਾਂ ਚੋਂ ਕੋਈ ਵੀ ਬਾਏ ਕਰ ਲਓ, ਤਿੰਨੇ ਰੰਗ ਸੋਹਣੇ ਨੇ। ਇੱਕੀ ਸੌ ਪੰਜਾਹ ਰੁਪਏ ਪ੍ਰਾਈਸ ਰਹੇਗਾ। ਪਿਓਰ ਬਰਬਰੀ, ਬਰਬਰੀ ਦੇ ਟੌਪ ਕਲਾਸ ਪ੍ਰਿੰਟ ਨੇ ਨਾ ਜਿਹੜੇ ਟ੍ਰੈਂਡਿੰਗ ਪ੍ਰਿੰਟ ਨੇ ਸਭ ਤੋਂ, ਉਹ ਲੈ ਕੇ ਆਇਆ, ਸਭ ਤੋਂ ਸੋਹਣੇ ਪ੍ਰਿੰਟ। ਨਵੇਂ ਨਵੇਂ ਪ੍ਰਿੰਟ ਆਏ ਆ ਸਾਰੇ, ਕੋਈ ਮਰਜ਼ੀ ਬਾਏ ਕਰ ਲਿਓ। ਲਓ ਜੀ, ਨੈਕਸਟ ਪ੍ਰਿੰਟ ਚੈੱਕ ਕਰੋ ਕਿੰਨਾ ਸ਼ਾਨਦਾਰ ਹੈ। ਇਹਦੇ 'ਚ ਚਾਰ ਤੋਂ ਪੰਜ ਰੰਗ ਮਿਲਣਗੇ। ਪ੍ਰਿੰਟ ਬੜਾ ਸੋਹਣਾ। ਆ ਦੇਖੋ, ਆਹ ਫਰੰਟ ਦੀ ਪ੍ਰਿੰਟਿੰਗ ਆ ਰਹੀ ਹੈ, ਬੈਕ ਦੀ ਪ੍ਰਿੰਟਿੰਗ ਸੇਮ ਰਹੇਗੀ, ਫਰੰਟ ਬੈਕ ਦੀ ਪ੍ਰਿੰਟਿੰਗ ਸੇਮ ਆਏਗੀ। ਆਹ ਦੁਪੱਟੇ ਦੀ ਪ੍ਰਿੰਟਿੰਗ ਆ ਰਹੀ ਹੈ। ਆ ਦੇਖੋ, ਪ੍ਰਿੰਟ ਦੇਖੋ ਕਿੰਨਾ ਸ਼ਾਨਦਾਰ ਹੈ। ਇਹਦੇ ਸ਼ੇਡ ਮਿਲਣਗੇ ਬੜੇ ਪਿਆਰੇ। ਇੱਕ ਮਿਲੂਗਾ ਪਿਸਤਾ ਕਲਰ, ਕਲਰ ਦੇਖੋ ਕਿੰਨਾ ਪਿਆਰਾ। ਇੱਕ ਆ ਰਿਹਾ ਪਿਸਤਾ ਸ਼ੇਡ, ਇੱਕ ਆ ਰਿਹਾ ਪਿਸਤਾ ਸ਼ੇਡ, ਇੱਕ ਆ ਰਿਹਾ ਆਹ ਵਾਲਾ ਪਰਪਲ ਸ਼ੇਡ। ਨੀਚੇ ਵਾਲਾ ਸੇਮ ਨਹੀਂ, ਉਹ ਇਹ ਲੱਗ ਗਏ ਸੇਮ। ਤਿੰਨ ਰੰਗ ਮਿਲਣਗੇ ਜੀ, ਤਿੰਨੇ ਰੰਗ ਸੋਹਣੇ ਆ। ਆ ਲਓ, ਇੱਕ ਆ ਰਿਹਾ ਆਹ ਵਾਲਾ ਸ਼ੇਡ, ਪਰਪਲ ਸ਼ੇਡ। ਕਲਰ ਤੁਸੀਂ ਕੋਈ ਵੀ ਬਾਏ ਕਰ ਲਓ, ਇੱਕੀ ਸੌ ਪੰਜਾਹ ਰੁਪਏ ਪ੍ਰਾਈਸ ਰਹੇਗਾ। ਪਿਓਰ ਬਰਬਰੀ, ਬਰਬਰੀ ਦੇ ਸਾਰੇ ਪ੍ਰਿੰਟ ਦਿਖਾ ਰਿਹਾ ਤੁਹਾਨੂੰ ਓਪਨ ਕਰਕੇ ਮੈਂ। ਲੋ ਜੀ, ਨੈਕਸਟ ਪ੍ਰਿੰਟ ਚੈੱਕ ਕਰੋ, ਬਰਬਰੀ ਦਾ ਲਾਸਟ ਪ੍ਰਿੰਟ ਆਊਗਾ ਆਹ ਵਾਲਾ। ਪ੍ਰਿੰਟ ਬੜਾ ਸ਼ਾਨਦਾਰ ਹੈ। ਪ੍ਰਿੰਟਿੰਗ ਦੇਖੋ ਕਿੰਨੀ ਜ਼ਬਰਦਸਤ ਹੈ, ਬਿਊਟੀਫੁਲ ਪ੍ਰਿੰਟਿੰਗ ਹੈ, ਟੌਪ ਕਲਾਸ ਪ੍ਰਿੰਟਿੰਗ ਆ ਰਹੀ ਹੈ ਜੀ।
ਇੱਕ ਆ ਰਿਹਾ ਜੀ ਆਹ ਵਾਲਾ ਪ੍ਰਿੰਟ। ਦੁਪੱਟੇ ਦੀ ਪ੍ਰਿੰਟਿੰਗ ਬਹੁਤ ਸੋਹਣੀ ਆ, ਦੇਖੋ। ਆਹ ਦਿੱਤੇ ਆ ਫਲਾਵਰ ਪੱਲੇ ਦੇ ਦਿੱਤੇ ਹੋਏ ਆ, ਮਿਡਲ ਦੀ ਡਿਜ਼ਾਈਨਿੰਗ ਆਏਗੀ। ਆ ਮਿਡਲ ਦੇ ਵਿੱਚ ਡਿਜ਼ਾਈਨ ਦੇਖੋ ਕਿੰਨਾ ਸ਼ਾਨਦਾਰ ਦਿੱਤਾ ਹੋਇਆ। ਆ ਦੇਖੋ, ਇਹਦੇ ਕਲਰ ਬੜੇ ਸੋਹਣੇ ਮਿਲਣਗੇ। ਇੱਕ ਆ ਰਿਹਾ ਸਕਾਈ ਬਲੂ ਕਲਰ, ਇੱਕ ਆ ਰਿਹਾ ਸਕਾਈ ਬਲੂ ਕਲਰ, ਦੇਖੋ ਕਿੰਨਾ ਪਿਆਰਾ। ਇੱਕ ਆ ਰਿਹਾ ਇਸ ਦੇ ਪਿੰਕ ਸ਼ੇਡ। ਇੱਕੀ ਸੌ ਪੰਜਾਹ ਰੁਪਏ ਫਲੈਟ ਰੇਟ ਰਹੇਗਾ ਜੀ ਬਰਬਰੀ ਦਾ। ਬਰਬਰੀ ਦਾ ਕੋਈ ਵੀ ਡਿਜ਼ਾਈਨ, ਕੋਈ ਵੀ ਕਲਰ ਬਾਏ ਕਰ ਲਓ, ਫਲੈਟ ਰੇਟ ਰਹਿਣਾ ਇੱਕੀ ਸੌ ਪੰਜਾਹ ਰੁਪਏ। ਸਾਰੇ ਸਾਰੇ ਪ੍ਰਿੰਟ ਲਾਜਵਾਬ ਆ, ਜ਼ਬਰਦਸਤ ਪ੍ਰਿੰਟ ਆ। ਸੋ ਸਾਰੀ YouTube family ਨੂੰ ਬੇਨਤੀ ਹੈ ਕਿ ਵੈਰਾਈਟੀ ਸੋਹਣੀ ਲੱਗ ਜੇ ਤਾਂ ਕਮੈਂਟ ਜ਼ਰੂਰ ਕਰ ਦਿਆ ਕਰੋ। ਲੋ ਜੀ, ਇੱਕੀ ਸੌ ਪੰਜਾਹ ਰੁਪਏ। ਸਾਡੇ ਕੋਲੋਂ ਪ੍ਰੀਮੀਅਮ ਕੁਆਲਿਟੀਆਂ ਹੀ ਮਿਲਣੀਆਂ ਨੇ, ਅਸੀਂ ਪ੍ਰੀਮੀਅਮ ਕੁਆਲਿਟੀਆਂ ਹੀ ਸੇਲ ਕਰਦੇ ਹਾਂ। ਜਿਨ੍ਹਾਂ ਨੂੰ ਪ੍ਰੀਮੀਅਮ ਸੂਟ ਚਾਹੀਦੇ ਹੁੰਦੇ ਆ, ਉਹ ਵੈਰਾਈਟੀ ਆਪਣੇ ਕੋਲ ਮਿਲੇਗੀ। ਆਪਣੇ ਕੋਲ ਤਿੰਨ ਚਾਰ ਸੌ ਪੰਜ ਸੌ ਵਾਲਾ ਸਟਾਕ ਨਹੀਂ ਮਿਲਦਾ। ਆਪਣੇ ਕੋਲ ਸਾਰੇ ਵਧੀਆ ਬ੍ਰਾਂਡਡ ਸੂਟ ਹੋਣਗੇ ਤਕਰੀਬਨ। ਮਾਰਕੀਟ ਦੇ ਨਾਲੋਂ ਰੇਟ ਦੀ ਆਪਣੀ ਗਾਰੰਟੀ ਹੋਏਗੀ, ਇਸ ਗੱਲ ਦੀ ਆਪਣੀ ਜ਼ਿੰਮੇਵਾਰੀ ਹੈ। ਲਓ ਜੀ, ਪਹਿਲਾਂ ਹੁਣ ਚੈੱਕ ਕਰਾਉਣਾ ਤੁਹਾਨੂੰ ਪਿਓਰ ਇੰਪੋਰਟਡ ਲੀਲਨ ਦਾ ਆਹ ਵਾਲਾ ਆਰਟੀਕਲ ਚੈੱਕ ਕਰ ਲਓ। ਬੜਾ ਸੋਹਣਾ, ਰੇਟ ਦੇ ਹਿਸਾਬ ਨਾਲ ਬਹੁਤ ਸੋਹਣਾ ਸੂਟ ਹੈ। ਹੁਣ ਜੇ ਮੈਂ ਇਕੱਲੇ ਪਲੇਨ ਫੈਬਰਿਕ ਦੀ ਗੱਲ ਕਰਾਂ ਜੀ
ਆਹ ਨਹੀਂ ਪਾਇਆ ਸੈੱਟ।
ਕਿਹੜਾ?
ਉਹ ਵਿਸਕੋਸ ਵਾਲਾ।
ਆ ਦੇਖੋ, ਪਲੇਨ ਫੈਬਰਿਕ ਦੀ ਮੈਂ ਗੱਲ ਕਰਾਂ, ਜੇ ਪਲੇਨ ਫੈਬਰਿਕ ਆ ਰਿਹਾ, ਇੰਪੋਰਟਡ ਲੀਲਨ ਫੈਬਰਿਕ ਹੈ ਇਹ। ਹਜ਼ਾਰ ਗਿਆਰਾਂ ਸੌ ਦਾ ਇਕੱਲਾ ਪਲੇਨ ਸੂਟ ਹੈ ਇਹ। ਹਜ਼ਾਰ ਗਿਆਰਾਂ ਸੌ ਦਾ ਇਕੱਲਾ ਪਲੇਨ ਕੱਪੜਾ, ਪਲੇਨ ਖਾਲੀ ਕੱਪੜਾ ਕੱਪੜਾ ਕਹਿ ਰਿਹਾ ਮੈਂ। ਆ ਦੇਖੋ, ਸਾਰਾ ਵਰਕ ਕਰਿਆ ਹੋਇਆ। ਉਸ ਤੋਂ ਬਾਅਦ ਚੈੱਕ ਕਰੋ, ਚਾਹੇ ਸਲੀਵ ਦੀ ਡਿਜ਼ਾਈਨਿੰਗ ਬਣਾ ਲਓ, ਚਾਹੇ ਬਾਟਮ ਦੀ ਬਣਾ ਲਓ, ਬੜਾ ਪਿਆਰਾ ਆਰਟੀਕਲ ਹੈ। ਸੋ ਨਾਲ ਆ ਰਿਹਾ ਪਿਓਰ ਟੈਬੀ ਲਾਈਨ ਦਾ ਦੁਪੱਟਾ। ਦੁਪੱਟੇ ਦੀ ਡਿਜ਼ਾਈਨਿੰਗ ਚੈੱਕ ਕਰੋ ਕਿੰਨੀ ਸ਼ਾਨਦਾਰ ਹੈ। ਇਹਦਾ ਪ੍ਰਾਈਸ ਜਿਹੜਾ ਰਹਿਣਾ ਚੌਵੀ ਸੌ ਪੰਜਾਹ ਰੁਪਏ ਇਸ ਦਾ ਪ੍ਰਾਈਸ ਰਹੇਗਾ। ਸਕਰੀਨਸ਼ਾਟ ਲੈ ਲਿਓ, ਚੌਵੀ ਸੌ ਪੰਜਾਹ ਰੁਪਏ। ਰੰਗ ਦੇਖੋ ਕਿੰਨੇ ਪਿਆਰੇ ਨੇ, ਬੇਸ ਕਲਰ ਸੇਮ ਰਹੇਗਾ। ਇੱਕ ਆ ਰਿਹਾ ਇਸ ਦੇ ਵਿੱਚ ਆਹ ਵਾਲਾ ਸ਼ੇਡ, ਚੌਵੀ ਸੌ ਪੰਜਾਹ ਰੁਪਏ ਪ੍ਰਾਈਸ ਰਹੇਗਾ। ਇੱਕ ਆ ਰਿਹਾ ਆਹ ਵਾਲਾ ਸ਼ੇਡ, ਪਿਸਤਾ ਕਲਰ। ਕਲਰ ਤੁਸੀਂ ਕੋਈ ਵੀ ਬਾਏ ਕਰ ਲਓ, ਸਾਰੇ ਰੰਗ ਸੋਹਣੇ ਆ। ਪਿਸਤਾ ਸ਼ੇਡ ਆ ਗਿਆ ਨੀਚੇ, ਮਤਲਬ ਬੇਸ ਕਲਰ ਸੇਮ ਰਹੇਗਾ, ਵਰਕ ਦਾ ਕਲਰ ਚੇਂਜ ਹੋ ਜਾਏਗਾ। ਆ ਦੇਖੋ, ਚਾਹੇ ਸਲੀਵਸ ਦੀ ਡਿਜ਼ਾਈਨਿੰਗ ਕਰ ਲਓ, ਚਾਹੇ ਬਾਟਮ ਤੇ ਕਰ ਲਓ, ਪ੍ਰੋਪਰ ਬੁਟੀਕ ਮੇਡ ਆਰਟੀਕਲ ਹੈ। ਚੌਵੀ ਸੌ ਪੰਜਾਹ ਰੁਪਏ ਦਾ ਪ੍ਰਾਈਸ ਰਹੇਗਾ। ਸਕਰੀਨਸ਼ਾਟ ਲੈ ਕੇ ਆਪਣਾ ਆਰਡਰ ਪਲੇਸ ਕਰ ਲਓ, ਜਿਹੜਾ ਵੀ ਰੰਗ ਤੁਹਾਨੂੰ ਚਾਹੀਦਾ। ਸਭ ਤੋਂ ਸੋਹਣਾ ਆਰਟੀਕਲ ਹੈ। ਲੋ ਜੀ, ਨੈਕਸਟ ਆਰਟੀਕਲ ਚੈੱਕ ਕਰੋ ਜੀ। ਪਿਓਰ ਬਰਬਰੀ ਦਾ ਆਰਟੀਕਲ ਲੈ ਕੇ ਆਇਆ, ਸਾਰਾ ਡਿਜੀਟਲ ਹੈਂਡ ਪੇਂਟ ਪਲੱਸ ਸਾਰਾ thread work, proper boutique made article ਆ ਰਿਹਾ। ਪ੍ਰਿੰਟਿੰਗ ਦੇਖੋ ਕਿੰਨੀ ਪਿਆਰੀ ਹੈ, ਪੇਂਟ ਦੇਖੋ ਕਿੰਨਾ ਸੋਹਣਾ ਹੋਇਆ ਹੈ, ਸਾਰਾ ਆਰੀ ਵਰਕ ਕਰਿਆ ਹੋਇਆ। ਪਾਰਟੀ ਵੇਅਰ ਸੂਟ ਆਊਗਾ ਇਹ, summer special party wear item ਹੈ, ਪਿਓਰ ਬਰਬਰੀ। ਆ ਦੇਖੋ, ਪਿਓਰ ਮਸਲੀਨ ਦੀ ਬਾਟਮ ਆ ਰਹੀ ਹੈ ਮੋਡਾਲ ਦੀ, ਔਰ ਆ ਆ ਰਿਹਾ ਇਹਦਾ ਦੁਪੱਟਾ। ਇਹਦੇ ਸ਼ੇਡ ਬੜੇ ਜ਼ਬਰਦਸਤ ਲੈ ਕੇ ਆਇਆ। ਪਿਓਰ ਬਰਬਰੀ ਦੇ ਵਿੱਚ ਇਹ ਆਰਟੀਕਲ ਆਇਆ। ਸ਼ੇਡ ਦੇਖੋ ਕਿੰਨੇ ਪਿਆਰੇ ਨੇ। ਇੱਕ ਆ ਰਿਹਾ ਓਨੀਅਨ ਸ਼ੇਡ, ਕਲਰ ਦੇਖੋ ਕਿੰਨਾ ਪਿਆਰਾ। ਆ ਆਏਗਾ ਨਵਾਂ ਜਿਹਾ ਬਰਾਊਨ ਜਿਹਾ ਕਲਰ ਹੈ, ਡਿਫਰੈਂਟ ਜਿਹਾ ਸ਼ੇਡ ਹੈ। ਰੇਟ ਦੇ ਹਿਸਾਬ ਨਾਲ ਸੂਟ ਬਹੁਤ ਸੋਹਣਾ ਹੈ। ਰੇਟ ਬਿਲਕੁਲ ਇਕਨੋਮਿਕਲ ਪ੍ਰਾਈਸ ਆ ਰਿਹਾ। ਪਹਿਲਾਂ ਪੈਂਤੀ ਸੌ ਰੁਪਏ ਦਾ ਆਰਟੀਕਲ ਸੇਲ ਹੋਇਆ, ਅੱਜ ਦਾ ਪ੍ਰਾਈਸ ਰਹਿਣਾ ਸਤਾਈ ਸੌ ਰੁਪਿਆ, ਸਤਾਈ ਸੌ ਰੁਪਏ ਪ੍ਰਾਈਸ ਰਹੇਗਾ। ਆ ਚੈੱਕ ਕਰੋ ਕਲਰ, ਪਿਓਰ ਬਰਬਰੀ ਦਾ ਆਰਟੀਕਲ ਆ। ਇੱਕ ਆਏਗਾ ਆਹ ਵਾਲਾ ਸ਼ੇਡ, ਇੱਕ ਆਏਗਾ ਆਹ ਵਾਲਾ ਸ਼ੇਡ, ਕਲਰ ਤਿੰਨੇ ਚਾਰੇ ਡਿਫਰੈਂਟ ਆ। ਆ ਦੇਖੋ, ਆ ਬਲੂ ਗ੍ਰੇ ਜਿਹਾ ਸ਼ੇਡ ਆ, ਨਵਾਂ ਜਿਹਾ ਸ਼ੇਡ ਆ। ਇੱਕ ਆ ਰਿਹਾ ਆ ਸ਼ੇਡ। ਸਤਾਈ ਸੌ ਰੁਪਏ ਇਸ ਦਾ ਪ੍ਰਾਈਸ ਰਹੇਗਾ। ਸਕਰੀਨਸ਼ਾਟ ਲੈ ਲਿਓ ਸਭ ਤੋਂ ਪਹਿਲਾਂ। ਆ ਲਓ, ਇੱਕ ਆਏਗਾ ਓਨੀਅਨ ਸ਼ੇਡ। ਚਾਰ ਰੰਗ ਨੇ, ਚਾਰੇ ਰੰਗ ਪਿਆਰੇ ਨੇ। ਸਤਾਈ ਸੌ ਰੁਪਏ ਪ੍ਰਾਈਸ ਆ ਰਿਹਾ। ਪ੍ਰੀਮੀਅਮ ਕੁਆਲਿਟੀ ਹੈ, ਪਿਓਰ ਬਰਬਰੀ ਦਾ ਆਰਟੀਕਲ ਹੈ। ਪਾਰਟੀ ਫੰਕਸ਼ਨ ਤੇ ਪਾ ਲਓ, ਬਾਹਰ ਅੰਦਰ ਪਾ ਲਓ, ਜਿਵੇਂ ਮਰਜ਼ੀ ਵੇਅਰ ਕਰੋ। ਸਭ ਤੋਂ ਸੋਹਣਾ ਆਰਟੀਕਲ, ਸਤਾਈ ਸੌ ਰੁਪਏ ਪ੍ਰਾਈਸ ਰਹੇਗਾ, ਪਿਓਰ ਬਰਬਰੀ। ਚੱਕ ਵੀ ਰੰਗ ਤੁਸੀਂ ਕੋਈ ਵੀ ਬਾਈ ਕਰ ਲਿਓ, ਸਾਰੇ ਰੰਗ ਸੋਹਣੇ ਆ, ਸਾਰੇ ਰੰਗ ਸੋਹਣੇ ਆ, ਨਵੇਂ ਸ਼ੇਡ ਆ। ਆ ਲਓ ਲਓ ਜੀ, ਨੈਕਸਟ ਆਈਟਮ ਚੈੱਕ ਕਰੋ ਜੀ, ਪਿਓਰ ਕਾਟਨ ਦੇ ਵਿੱਚ। ਆ ਦੇਖੋ, ਜਿਹੜਾ ਇਹਦਾ ਫੈਬਰਿਕ ਹੈ, ਕੱਲੀ ਸ਼ਰਟ ਤੇ ਕੱਲੀ ਬਾਟਮ ਦਾ ਫੈਬਰਿਕ ਦੋ ਹਜ਼ਾਰ ਰੁਪਏ ਦਾ ਕੱਲਾ ਫੈਬਰਿਕ ਲੱਗਿਆ ਹੋਇਆ ਪਲੇਨ, ਕਿਉਂਕਿ ਟਿਸਟਾ ਦੀ ਸ਼ਰਟ ਆ ਰਹੀ ਹੈ, ਇੰਪੋਰਟਡ ਪਿਓਰ ਮਲ ਕਾਟਨ ਦਾ ਫੈਬਰਿਕ ਆ ਰਿਹਾ। ਆ ਆ ਰਹੀ ਹੈ ਸ਼ਰਟ ਦੀ ਡਿਜ਼ਾਈਨਿੰਗ, ਸਾਰਾ ਲੈਸਿਸ ਦਾ ਕੰਮ ਕਰਿਆ ਹੋਇਆ, ਪ੍ਰੀਮੀਅਮ ਕੁਆਲਿਟੀ ਆ ਰਹੀ ਹੈ। ਇਹਦੀ ਇੰਪੋਰਟਡ ਲੀਲਨ ਦੀ ਬਾਟਮ ਆ ਰਹੀ ਹੈ, ਬਾਟਮ ਤੇ ਸਾਰਾ ਵਰਕ ਕਰਿਆ ਹੋਇਆ। ਉਸ ਤੋਂ ਬਾਅਦ ਬਾਟਮ ਤੇ ਸਾਰਾ ਸਾਰਾ ਵਰਕ ਆ ਰਿਹਾ। ਡਿਜ਼ਾਈਨਿੰਗ ਦੇਖੋ ਕਿੰਨੀ ਪਿਆਰੀ ਹੈ। ਬਾਰਾਂ ਸੌ ਤੋਂ ਤੇਰਾਂ ਸੌ ਦਾ ਕੱਲਾ ਦੁਪੱਟਾ ਤਿਆਰ ਹੋਇਆ ਹੋਇਆ ਇਹਦਾ। ਬਾਰਾਂ ਸੌ ਤੋਂ ਤੇਰਾਂ ਸੌ ਦਾ ਕੱਲਾ ਦੁਪੱਟਾ ਤਿਆਰ ਹੋਇਆ, ਪਿਓਰ ਟੈਬੀ ਲਾਈਨ ਦਾ ਦੁਪੱਟਾ, ਦੁਪੱਟੇ ਤੇ ਸਾਰਾ ਸਾਰਾ ਵਰਕ ਕਰਿਆ ਹੋਇਆ, ਸਾਰਾ ਡਿਜੀਟਲ ਹੈਂਡ ਪੇਂਟ ਦਾ ਕੰਮ ਹੈ। ਬੜਾ ਪਿਆਰਾ ਆਰਟੀਕਲ ਹੈ। ਇਹਦੇ ਸ਼ੇਡ ਮਿਲਣਗੇ ਬੜੇ ਪਿਆਰੇ। ਇੱਕ ਸ਼ੇਡ ਮਿਲੂਗਾ ਇਹਦੇ ਵਿੱਚ ਆਹ ਵਾਲਾ ਮਾਊਸ ਕਲਰ, ਕਲਰ ਦੇਖੋ ਕਿੰਨਾ ਪਿਆਰਾ। ਜਿਹੜਾ ਇਹਦਾ ਪ੍ਰਾਈਸ ਰਹੇਗਾ ਉਹ ਰਹੇਗਾ ਬੱਤੀ ਸੌ ਪੰਜਾਹ ਰੁਪਏ, ਬੱਤੀ ਸੌ ਪੰਜਾਹ। ਇਹ ਇੰਨਾ ਮਹਿੰਗਾ ਕਿਉਂ ਹੈ? ਇਹਦੀ ਕੁਆਲਿਟੀ ਹੈ, ਇਹਦੀ ਬਾਟਮ ਮਹਿੰਗੀ ਲੱਗੀ ਹੋਈ ਹੈ, ਇਹਦਾ ਦੁਪੱਟਾ ਮਹਿੰਗਾ ਲੱਗਿਆ, ਇਹਦੀ ਡਿਜ਼ਾਈਨਿੰਗ ਮਹਿੰਗੀ ਹੈ, ਇਹ ਤਾਂ ਮਹਿੰਗਾ ਹੈ। ਬੱਤੀ ਸੌ ਪੰਜਾਹ ਰੁਪਏ। ਲਓ ਜੀ, ਇੱਕ ਆਊਗਾ ਯੈਲੋ ਮਸਟਰਡ ਕਲਰ, ਕਲਰ ਦੇਖੋ ਕਿੰਨਾ ਪਿਆਰਾ, ਲਾਜਵਾਬ ਸ਼ੇਡ ਹੈ। ਉਹ ਨਹੀਂ ਦੇ ਕੇ ਆਈ ਵਾਪਸ। ਇੱਕ ਆ ਰਿਹਾ ਯੈਲੋ ਸ਼ੇਡ, ਕਲਰ ਦੇਖੋ ਕਿੰਨਾ ਪਿਆਰਾ। ਇੱਕ ਆਊਗਾ ਇਹ ਵਾਲਾ ਆਊਗਾ ਪਿਓਰ ਕਾਟਨ ਦੇ ਵਿੱਚ। ਇੱਕ ਆਊਗਾ ਆਹ ਵਾਲਾ, ਇਹ ਆਏਗਾ ਪਿਓਰ ਟੈਬੀ ਮਸਲੀਨ ਤੇ। ਨੀਚੇ ਵਾਲਾ ਤਾਂ ਵਿਦਆਊਟ ਲਾਈਨਿੰਗ ਬਣੇਗਾ, ਇਸ ਤੇ ਲਾਈਨਿੰਗ ਲੱਗੇਗੀ। ਪੈਟਰਨ ਸੇਮ ਹੈ, ਇਸ ਤੇ ਲਾਈਨਿੰਗ ਲੱਗੇਗੀ। ਬੜਾ ਪਿਆਰਾ ਆਰਟੀਕਲ ਹੈ। ਮੈਚਿੰਗ ਬਾਟਮ ਆ ਰਹੀ ਹੈ, ਬਾਟਮ ਦੇ ਸੇਮ ਡਿਜ਼ਾਈਨਿੰਗ ਆ ਰਹੀ ਹੈ, ਜਿਹੜਾ ਨੀਚੇ ਦਿਖਾਇਆ ਸੇਮ ਡਿਜ਼ਾਈਨ ਬਣੂਗਾ ਔਰ ਦੁਪੱਟਾ ਵੀ ਸੇਮ ਆ ਰਿਹਾ। ਬਸ ਸ਼ਰਟ ਦੀ ਪ੍ਰਿੰਟਿੰਗ ਚੇਂਜ ਹੋ ਗਈ, ਸ਼ਰਟ ਦਾ ਫੈਬਰਿਕ ਚੇਂਜ ਹੋ ਗਿਆ। ਇਹਦੀ ਇੰਪੋਰਟਡ ਕੁਆਲਿਟੀ ਲੱਗੀ ਹੋਈ ਹੈ, ਟਿਸਟਾ ਬ੍ਰਾਂਡ ਦੀ ਤਾਂ ਇਕੱਲੀ ਸ਼ਰਟ ਹੈ।
ਔਰ ਜਿਹੜਾ ਫੈਬਰਿਕ ਆ ਰਿਹਾ, ਪਿਓਰ ਟੈਬੀ ਮਸਲੀਨ ਫੈਬਰਿਕ ਆ ਰਿਹਾ। ਔਰ ਆ ਆ ਰਿਹਾ ਇਹਦਾ ਦੁਪੱਟਾ। ਦੁਪੱਟਾ ਦੇਖੋ ਕਿੰਨਾ ਲਾਜਵਾਬ ਹੈ। ਇਹਦੇ ਪ੍ਰਿੰਟ ਚੈੱਕ ਕਰੋ ਕਿੰਨੇ ਸ਼ਾਨਦਾਰ ਨੇ। ਬੱਤੀ ਸੌ ਪੰਜਾਹ ਰੁਪਏ ਸੇਮ ਪ੍ਰਾਈਸ ਰਹੇਗਾ। ਜਿਹੜੇ ਆ ਉੱਪਰ ਵਾਲਾ ਆਰਟੀਕਲ ਦਿਖਾ ਰਿਹਾ, ਇਹਦੀ ਸ਼ਰਟ ਤੇ ਲਾਈਨਿੰਗ ਲੱਗੇਗੀ, ਨੀਚੇ ਵਾਲਾ ਵਿਦਆਊਟ ਲਾਈਨਿੰਗ ਬਣੇਗਾ। ਇਹਦੀ ਕੁਆਲਿਟੀ ਇੰਪੋਰਟਡ ਹੈ, ਦੋਨੋਂ ਮੌਸਮ ਜਿਵੇਂ ਮਰਜ਼ੀ ਵੇਅਰ ਕਰ ਲਿਓ, ਸਭ ਤੋਂ ਸੋਹਣੀ ਆਈਟਮ ਹੈ। ਦੁਪੱਟੇ ਦੀ ਡਿਜ਼ਾਈਨਿੰਗ ਦੇਖੋ ਕਿੰਨੀ ਕਲਾਸਿਕ ਬਣੀ ਹੋਈ ਹੈ। ਬਾਟਮ ਦੀ ਡਿਜ਼ਾਈਨਿੰਗ ਦੇਖੋ ਕਿੰਨੀ ਕਲਾਸਿਕ ਹੈ। ਆਹ ਦੇਖੋ, ਇੱਕ ਆਏਗਾ ਆਹ ਵਾਲਾ ਪ੍ਰਿੰਟ। ਕਲਰ ਦੇਖੋ, ਪ੍ਰਿੰਟਿੰਗ ਦੇਖੋ, ਆਈਟਮ ਬੜੀ ਜ਼ਬਰਦਸਤ ਲੈ ਕੇ ਆਇਆ। ਜਿਨ੍ਹਾਂ ਨੂੰ ਪ੍ਰੋਪਰ ਬੁਟੀਕ ਮੇਡ ਆਰਟੀਕਲ ਚਾਹੀਦੇ ਆ, ਜਿਹੜੇ ਰੈਡੀ ਕਰਵਾਉਂਦੇ ਆ ਮਹਿੰਗੇ ਮਹਿੰਗੇ ਸੂਟ, ਉਹਨਾਂ ਲਈ ਤਾਂ one of the best article ਹੈ, ਇਕਨੋਮਿਕਲ ਪ੍ਰਾਈਸ ਦੇ ਵਿੱਚ ਹੈ। ਜੇ ਇਹੀ ਆਈਟਮ ਆਪਾਂ ਰੈਡੀ ਕਰਾਉਂਦੇ ਆ ਤਾਂ ਪੰਤਾਲੀ ਸੌ, ਪੰਜ ਹਜ਼ਾਰ ਰੁਪਏ ਆਮ ਨਾਰਮਲ ਗੱਲ ਹੈ ਬੁਟੀਕ ਸਟਾਈਲ ਤੋਂ। ਆ ਚੈੱਕ ਕਰੋ, ਪ੍ਰੋਪਰ ਬੁਟੀਕ ਸਟਾਈਲ ਦਾ ਇਹ ਆਰਟੀਕਲ ਲੈ ਕੇ ਆਇਆ। ਸੋ ਰੇਟ ਰਹਿਣਾ ਬੱਤੀ ਸੌ ਪੰਜਾਹ ਰੁਪਏ। ਚੱਕ ਵੀ Ramtax brand ਦੀ ਕੈਟਲੌਗ ਲੈ ਕੇ ਆਇਆ, ਲਾਸਟ ਦੇ ਵਿੱਚ ਦਿਖਾਊਂਗਾ, ਸਭ ਤੋਂ ਸੋਹਣੀ ਕੈਟਲੌਗ ਹੈ।
ਹਰੀ ਚ ਆਪਣਾ ਕਦੇ।
ਨਾ ਨਾ, ਆਪਾਂ ਇਹ ਮਿਕਸ ਕਰ ਦੂਗਾ ਫਿਰ। ਕਲਰ ਤੁਸੀਂ ਕੋਈ ਵੀ ਬਾਏ ਕਰ ਲਿਓ, ਬੱਤੀ ਸੌ ਪੰਜਾਹ ਰੁਪਏ ਪ੍ਰਾਈਸ ਆ। ਲੋ ਜੀ, ਨੈਕਸਟ ਹੁਣ ਤੁਹਾਨੂੰ ਦਿਖਾਉਣ ਲੱਗਿਆ ਮੈਂ ਕੈਟਲੌਗ Ramtax brand ਦੀ। Ramtax brand ਦੀ ਕੈਟਲੌਗ ਦਿਖਾਉਣ ਲੱਗਿਆ, ਸਭ ਤੋਂ ਸੋਹਣੀ ਕੈਟਲੌਗ ਹੈ। ਡਿਜ਼ਾਈਨਿੰਗ ਚੈੱਕ ਕਰ ਲਓ, ਪ੍ਰੀਮੀਅਮ ਕੁਆਲਿਟੀ ਚ ਆਊਗੀ ਇਹ। ਇਕੱਤੀ ਸੌ ਰੁਪਏ ਇਸ ਦਾ ਪ੍ਰਾਈਸ ਰਹੇਗਾ। ਆ ਚੈੱਕ ਕਰੋ, Ramtax brand premium quality, ਸਾਰੇ ਦੇ ਸਾਰੇ ਡਿਜ਼ਾਈਨ ਓਕੇ ਰਿਪੋਰਟ ਆ। ਆ ਨੈਕ ਤੇ ਸਾਰੀ ਫਿਨਟੈਕਸ ਆ ਰਹੀ ਹੈ, ਬਟਨ ਵਰਕ ਦਾ ਕੰਮ ਹੈ, ਘੇਰੇ ਤੇ ਲੈਸ ਵਰਕ ਦਾ ਕੰਮ ਹੈ। ਸਾਢੇ ਪੰਜ ਮੀਟਰ ਤੋਂ ਪਲੱਸ ਕੱਪੜਾ ਹੋਊਗਾ ਇਹਦਾ। ਆ ਦੇਖੋ, ਆ ਆਏਗੀ ਬਾਜੂ ਦੀ ਡਿਜ਼ਾਈਨਿੰਗ, ਜਾਰਜਟ ਦੀਆਂ ਬਾਜੂ ਨੇ। ਬਾਜੂ ਤੁਸੀਂ ਪ੍ਰਿੰਟ ਵੀ ਰੱਖ ਸਕਦੇ ਹੋ ਅਗਰ ਜਾਰਜਟ ਦੀਆਂ ਨਹੀਂ ਰੱਖਣੀਆਂ, ਚੁਆਇਸ ਤੁਹਾਡੀ ਹੈ। ਉਸ ਤੋਂ ਬਾਅਦ ਚੈੱਕ ਕਰੋ ਬਾਟਮ, ਕਿੰਨੀ ਸ਼ਾਨਦਾਰ ਬਾਟਮ ਬਣੀ ਹੋਈ ਹੈ। ਇਹ ਤੁਹਾਨੂੰ ਮੈਂ ਮਾਡਲ ਦੇ ਪਾਇਆ ਦਿਖਾਣਾ ਪੀਸ, ਬੜਾ ਅਲਟੀਮੇਟ ਪੀਸ ਬਣਾ ਹੋਇਆ। ਆ ਦੇਖੋ, ਆ ਦਿਖਾ ਦੇ ਰੋਮੀ, ਆ ਮਾਡਲ ਦੇ ਪਾਇਆ ਹੋਇਆ ਸੇਮ ਪੀਸ। ਕੈਟਲੌਗ ਨਵੀਂ ਆਈ ਹੈ, ਰੀਸਟਾਕ ਹੋਈ ਹੈ। ਪਹਿਲਾਂ ਅਸੀਂ ਇੰਸਟਾ ਤੇ ਪਾਈ ਸੀ ਇਹ, YouTube ਤੇ ਅੱਜ ਪਹਿਲੀ ਵਾਰ ਪਾ ਰਹੇ ਹਾਂ। ਆ ਚੈੱਕ ਕਰੋ ਦੁਪੱਟਾ, ਦੁਪੱਟੇ ਦੀ ਪ੍ਰਿੰਟਿੰਗ ਦੇਖੋ, ਪਿਓਰ ਟੈਬੀ ਮਸਲੀਨ ਦਾ ਦੁਪੱਟਾ ਆ ਰਿਹਾ ਲੈਸ ਵਰਕ ਦੇ ਵਿੱਚ। ਆਹ ਵਾਲਾ ਡਿਜ਼ਾਈਨ ਆਊਗਾ, ਬੜਾ ਪਿਆਰਾ ਡਿਜ਼ਾਈਨ ਹੈ। ਇੱਕ ਡਿਜ਼ਾਈਨ ਆਊਗਾ ਆਹ ਵਾਲਾ, ਇਕੱਤੀ ਸੌ ਰੁਪਏ ਦਾ ਪ੍ਰਾਈਸ ਰਹੇਗਾ। ਇੱਕ ਡਿਜ਼ਾਈਨ ਆਊਗਾ ਆਹ ਵਾਲਾ, ਬੜਾ ਸ਼ਾਨਦਾਰ ਡਿਜ਼ਾਈਨ ਹੈ। ਆਹ ਦੇਖੋ, ਪ੍ਰਿੰਟਿੰਗ ਬਹੁਤ ਜ਼ਬਰਦਸਤ ਹੈ। ਕਿਹੜੀ ਜੀ ਫੜ ਦੇਖੋ, ਆ ਆ ਰਹੀ ਹੈ ਪ੍ਰਿੰਟਿੰਗ, ਲੈਸ ਵਰਕ ਆ ਰਿਹਾ ਘੇਰੇ ਤੇ। ਆਹ ਦੇਖੋ ਇਸ ਦੀ ਬਾਟਮ ਦੀ ਡਿਜ਼ਾਈਨਿੰਗ, ਬਾਜੂ ਦੀ ਡਿਜ਼ਾਈਨਿੰਗ ਆ ਰਹੀ ਹੈ। ਆਹ ਬਾਟਮ ਦੇ ਡਿਜ਼ਾਈਨ ਆਊਗਾ, ਬੜਾ ਸ਼ਾਨਦਾਰ ਆਰਟੀਕਲ ਹੈ। ਔਰ ਆਹ ਆ ਰਿਹਾ ਇਹਦਾ ਦੁਪੱਟਾ, ਮਾਡਲ ਦੇ ਪਾਇਆ ਤੁਹਾਨੂੰ ਦਿਖਾਣਾ ਪੀਸ ਮੈਂ, ਬੜਾ ਪਿਆਰਾ ਆਰਟੀਕਲ ਹੈ। ਆਹ ਚੈੱਕ ਕਰੋ, ਆਹ ਦੁਪੱਟਾ ਆ ਰਿਹਾ, ਪਿਓਰ ਟੈਬੀ ਮਸਲੀਨ ਦਾ ਦੁਪੱਟਾ ਆ ਰਿਹਾ। ਇਹਦੇ ਇੱਕ ਰੰਗ ਤੁਹਾਨੂੰ ਮਿਲੂਗਾ ਰਸਟ ਕਲਰ।
ਇੱਕ ਮਿਲੂਗਾ ਰਸਟ ਕਲਰ ਯਾਰ, ਆਏਗਾ ਰਸਟ ਕਲਰ। ਆ ਵੀ ਕਲਰ ਬਹੁਤ ਸੋਹਣਾ। ਇਹ ਸੇਮ ਦੇ ਵਿੱਚ ਮਿਲੂਗਾ ਤੁਹਾਨੂੰ ਰਸਟ ਸ਼ੇਡ। ਇਹ ਸੇਮ ਫੈਬਰਿਕ, ਮਤਲਬ ਸੇਮ ਡਿਜ਼ਾਈਨ ਦੇ ਵਿੱਚ ਮਿਲੂਗਾ। ਆ ਦੇਖੋ, ਬਾਟਮ ਤੇ ਵਰਕ ਹੈ, ਬਾਜੂ ਦਾ ਕੱਪੜਾ ਐਕਸਟਰਾ ਦਿੱਤਾ ਹੋਇਆ। ਤੁਸੀਂ ਪ੍ਰਿੰਟ ਵੀ ਰੱਖ ਸਕਦੇ ਹੋ, ਬਾਜੂ ਜ਼ਰੂਰੀ ਨਹੀਂ ਹੈਗੀ ਕਿ ਲਈ ਜਾਰਜਟ ਦੀ ਰੱਖਣੇ ਨੇ। ਜਿਨ੍ਹਾਂ ਨੇ ਥੋੜਾ ਡਿਜ਼ਾਈਨਰ ਵੀ ਬਣਾਉਣਾ, ਉਹ ਬਾਜੂ ਜਾਰਜਟ ਦੀ ਰੱਖ ਲੈਣ। ਜਿਨ੍ਹਾਂ ਨੇ ਬਾਜੂ ਜਾਰਜਟ ਦੀਆਂ ਨਹੀਂ ਰੱਖਣੀਆਂ, ਉਹ ਪ੍ਰਿੰਟ ਵੀ ਰੱਖ ਸਕਦੇ ਆ, ਸ਼ਰਟ ਦੇ ਵਿੱਚੋਂ ਨਿਕਲ ਜਾਣੀ ਆ। ਆ ਲਓ, ਦੁਪੱਟਾ ਦੇਖੋ ਕਿੰਨਾ ਸ਼ਾਨਦਾਰ ਹੈ, ਲਾਜਵਾਬ ਪੀਸ ਨੇ। ਇੱਕ ਆਏਗਾ ਆਹ ਵਾਲਾ ਡਿਜ਼ਾਈਨ, ਇਹਦੇ 'ਚ ਵੀ ਦੋ ਰੰਗ ਮਿਲਣਗੇ। ਡਿਜ਼ਾਈਨ ਚਾਰ ਆਏ ਸੀਗੇ, ਦੋ ਦੋ ਰੰਗ ਨੇ। ਨੀਚੇ ਵਾਲਾ ਸਿੰਗਲ ਮਿਲੂਗਾ ਜਿਹੜਾ ਸਭ ਤੋਂ ਪਹਿਲਾਂ ਦਿਖਾਇਆ। ਆਹ ਦੇਖੋ, ਸਭ ਤੋਂ ਸੋਹਣਾ ਪੀਸ ਹੈ ਇਹ। ਪ੍ਰਿੰਟਿੰਗ ਦੇਖੋ ਕਿੰਨੀ ਜ਼ਬਰਦਸਤ ਹੈ ਇਹਦੀ, ਸਾਰਾ ਲੈਸ ਵਰਕ ਹੋਇਆ। ਉਸ ਤੋਂ ਬਾਅਦ ਚੈੱਕ ਕਰੋ ਇਹਦੀ ਬਾਜੂ, ਆ ਬਾਜੂ ਤੇ ਵਰਕ ਆਏਗਾ ਸਾਰਾ, ਪਿਓਰ ਜਾਰਜਟ ਦੀ ਬਾਜੂ। ਆ ਚੈੱਕ ਕਰੋ ਇਸ ਦੀਆਂ ਬਾਟਮ ਤੇ ਕੰਮ ਆਏਗਾ। ਇਹ ਤੁਹਾਨੂੰ ਮੈਂ ਮਾਡਲ ਦੇ ਪੀਸ ਪਾਇਆ ਦਿਖਾਣਾ, ਬੜਾ ਪਿਆਰਾ ਆਰਟੀਕਲ ਹੈ, ਲਾਜਵਾਬ ਪੀਸ ਹੈ। ਆ ਦੇਖੋ, ਆ ਆ ਰਿਹਾ ਦੁਪੱਟਾ, ਆ ਦੁਪੱਟਾ ਆ ਰਿਹਾ। ਪੀਸ ਤੁਸੀਂ ਕੋਈ ਵੀ ਬਾਏ ਕਰ ਲਿਓ। ਤੁਹਾਨੂੰ ਮੈਂ ਵਾਈਟ ਪੀਸ ਪਾਇਆ ਦਿਖਾਣਾ, ਬੜਾ ਸ਼ਾਨਦਾਰ ਲੱਗਦਾ ਇਹ। ਆ ਦੇਖੋ, ਆ ਸੇਮ ਪੀਸ ਐਦਾਂ ਬਣੂਗਾ। ਦੇਖੋ ਜਿਹੜਾ ਮਾਡਲ ਨੇ ਪਾਇਆ ਹੋਇਆ ਆ, ਜਿਹੜਾ ਮੈਂ ਖੋਲਿਆ, ਸਭ ਤੋਂ ਸੋਹਣਾ ਪੀਸ ਹੈ। ਇਹਦੇ ਵਿੱਚ ਸੇਮ ਦੇ ਵਿੱਚ ਮਿਲੂਗਾ ਕਲਰ ਇੱਕ ਆ ਵਾਲਾ, ਉਹਦੇ ਵਿੱਚ ਪਿੰਕ ਫਲਾਵਰ ਆ ਗਏ, ਇਹਦੇ ਵਿੱਚ ਯੈਲੋ ਫਲਾਵਰ ਆ ਗਏ। ਮਤਲਬ ਕਿ ਡਿਫਰੈਂਟ ਫਲਾਵਰ ਨੇ, ਡਿਫਰੈਂਟ ਕਲਰ ਹੈ। ਬੇਸ ਕਲਰ ਸੇਮ ਰਹੇਗਾ, ਪ੍ਰਿੰਟਿੰਗ ਦੇ ਕਲਰ ਚੇਂਜ ਹੋਣਗੇ। ਆ ਦੇਖੋ, ਇੱਕ ਆਏਗਾ ਆ ਵਾਲਾ, ਕਿੰਨਾ ਸ਼ਾਨਦਾਰ ਪੀਸ ਹੈ। ਆ ਆ ਰਿਹਾ ਇਸ ਦਾ ਦੁਪੱਟਾ। ਆ ਵੀ ਮਾਡਲ ਨੇ ਪਾਇਆ ਦਿਖਾ ਦੇ ਰੋਮੀ। ਆ ਦੇਖੋ, ਸਾਰਾ ਦਾ ਸ਼ੂਟ ਹੋਇਆ ਹੋਇਆ ਇਹਨਾਂ ਦਾ। ਆ ਦੇਖੋ, ਮਾਡਲ ਦੀ ਸ਼ੂਟ ਹੋਈ ਹੋਈ ਹੈ ਸਭ ਦੀ। ਆ ਦੇਖੋ ਦੁਪੱਟਾ। ਇੱਕ ਆਏਗਾ ਆਹ ਵਾਲਾ ਡਿਜ਼ਾਈਨ, ਆ ਵੀ ਤੁਹਾਨੂੰ ਮੈਂ ਪਹਿਲਾਂ ਪਾਇਆ ਹੋਇਆ ਦਿਖਾ ਦਿੰਦਾ। ਆ ਦੇਖੋ, ਮੈਂ ਓਪਨ ਕਰਾਂਗਾ, ਫਸਟ ਪੀਸ ਹੈ, ਦੇਖੋ ਦਿਖਾ ਦੇ ਰੋਮੀ। ਇਹਦੇ ਦੋ ਕਲਰ ਮਿਲਣਗੇ, ਇੱਕ ਬਲੈਕ ਵੀ ਮਿਲੂਗਾ। ਪਹਿਲਾਂ ਵਾਈਨ ਦੇਖੋ, ਜਿਹੜਾ ਵਾਈਨ ਮੈਂ ਤੁਹਾਨੂੰ ਦਿਖਾਇਆ ਉਹ ਦੇਖੋ ਪਹਿਲਾਂ। ਆ ਆਊਗਾ ਵਾਈਨ ਸ਼ੇਡ, ਬੜਾ ਪਿਆਰਾ ਸ਼ੇਡ ਹੈ। ਇੱਕ ਆ ਰਿਹਾ ਵਾਈਨ ਸ਼ੇਡ, ਨੈਕ ਤੇ ਵਰਕ ਆ ਰਿਹਾ, ਘੇਰੇ ਤੇ ਵਰਕ ਆ ਰਿਹਾ, ਸਾਰਾ ਵਰਕ ਕਰਿਆ ਹੋਇਆ। ਰੋਮੀ ਘੇਰਾ ਦਿਖਾ ਦੇ। ਉਸ ਤੋਂ ਬਾਅਦ ਚੈੱਕ ਕਰੋ ਇਹਦੀ ਜਾਰਜਟ ਦੀਆਂ ਬਾਜੂ ਆ ਰਹੀਆਂ ਨੇ, ਬਾਜੂ ਤੇ ਸਾਰਾ ਸੀਕੁਐਂਸ ਦਾ ਕੰਮ ਕਰਿਆ ਹੋਇਆ, ਆਰੀ ਦਾ ਕੰਮ ਕਰਿਆ ਹੋਇਆ। ਆਹ ਬੋਟਮ ਆ ਰਹੀ ਹੈ, ਆਹ ਬੋਟਮ ਆ ਰਹੀ ਹੈ। ਇਹਨੂੰ ਕਹੋ ਹੋਪਨ ਵਾਲੀ ਬੋਲ ਮਾੜਾ ਜਿਹਾ। ਆਹ ਬੋਟਮ ਦੇ ਡਿਜ਼ਾਈਨ ਆ ਰਿਹਾ। ਸਨੀ ਹੋਪਨ ਵਾਲੀ ਬੋਲ ਮਾੜਾ ਜਿਹਾ ਯਾਰ। ਆਹ ਆ ਰਹੀ ਹੈ ਦੁਪੱਟੇ ਦੀ ਡਿਜ਼ਾਈਨਿੰਗ। ਆਹ ਮਾਡਲ ਨੇ ਪਾਇਆ ਦਿਖਾ ਦੇ ਇੱਕ ਵਾਰੀ ਫੇਰ। ਦੁਪੱਟੇ ਦੀ ਪ੍ਰਿੰਟਿੰਗ ਆ ਰਹੀ ਹੈ। ਇੱਕ ਆ ਰਿਹਾ ਕਲਰ ਬਲੈਕ, ਇੱਕ ਆ ਰਿਹਾ ਬਲੈਕ ਸ਼ੇਡ। ਕਲਰ ਦੇਖੋ ਕਿੰਨਾ ਪਿਆਰਾ।
ਕਲਰ ਤੁਸੀਂ ਕੋਈ ਵੀ ਬਾਈ ਕਰ ਲਿਓ। Ramtax ਦੀ ਸੁਪਰ ਕਲਾਸਿਕ ਕੈਟਲੌਗ ਨਵੀਂ ਲੈ ਕੇ ਆਇਆ, ਬਿਲਕੁਲ ਇਸ ਟਾਈਮ ਦੀ ਸੁਪਰ ਵਾਇਰਲ ਕੈਟਲੌਗ ਹੈ ਇਹ, ਸਭ ਤੋਂ ਸੋਹਣੀ ਕੈਟਲੌਗ ਹੈ, ਟ੍ਰੈਂਡਿੰਗ ਕੈਟਲੌਗ ਹੈ। ਕੋਈ ਵੀ ਡਿਜ਼ਾਈਨ ਤੁਸੀਂ ਬਾਈ ਕਰ ਲਓ, ਇਹਦਾ ਪ੍ਰਾਈਸ ਰਹੇਗਾ ਇਕੱਤੀ ਸੌ ਰੁਪਏ। Ramtax brand premium quality, ਇਕੱਤੀ ਸੌ ਰੁਪਏ, ਜਿਨ੍ਹਾਂ ਨੂੰ ਡਿਜ਼ਾਈਨਰ ਸੂਟ ਚਾਹੀਦੇ ਆ। ਲੋ ਜੀ, ਨੈਕਸਟ ਵੈਰਾਈਟੀ ਚੈੱਕ ਕਰੋ ਜੀ। ਨੈਕਸਟ ਆਰਟੀਕਲ ਦਿਖਾਉਣ ਲੱਗਿਆ ਪਾਰਟੀ ਵੇਅਰ ਸੂਟ। ਇਹ ਰੇਟ ਦੇ ਹਿਸਾਬ ਨਾਲ ਸੂਟ ਇੰਨਾ ਲਾਜਵਾਬ ਹੈ ਕਿ ਰੇਟ ਸੁਣਦੇ ਸਾਰ ਤੁਸੀਂ ਕਹਿਣਾ ਭਾਜੀ ਮੇਰਾ ਕਰ ਦਿਓ, ਸਾਰਿਆਂ ਨੇ ਕਹਿਣਾ ਭਾਜੀ ਮੇਰਾ ਕਰ ਦਿਓ। ਆਹ ਚੈੱਕ ਕਰੋ, ਪੀਸ ਚੈੱਕ ਕਰੋ ਕਿੰਨਾ ਸ਼ਾਨਦਾਰ ਬਣਾ ਹੋਇਆ। ਆਹ ਆ ਰਿਹਾ ਇਸ ਦਾ ਫਰੰਟ, ਸਾਰਾ ਹੈਂਡ ਵਰਕ ਕਰਿਆ ਹੋਇਆ, ਟੋਟਲੀ ਹੈਂਡ ਵਰਕ ਆ ਰਿਹਾ, ਪਾਰਟੀ ਵੇਅਰ ਸੂਟ ਹੈ ਔਰ ਬਾਜੂ ਤੇ ਪ੍ਰੋਪਰ ਕੰਮ ਆ ਰਿਹਾ। ਔਰ ਆਹ ਆ ਰਿਹਾ ਇਸ ਦਾ ਹੈਵੀ ਦੁਪੱਟਾ। ਰੇਟ ਸੁਣ ਲਓ ਕੀ ਆ ਰਿਹਾ। ਜੇ ਇਹ ਆਈਟਮ ਤੁਸੀਂ ਰੈਡੀ ਕਰਵਾਉਣ ਚੱਲ ਜਾਓ, ਛੇ ਹਜ਼ਾਰ ਪੰਜ ਸੌ, ਸੱਤ ਹਜ਼ਾਰ ਰੁਪਏ ਆਮ ਨਾਰਮਲ ਗੱਲ ਹੈ, ਸਭ ਨੂੰ ਪਤਾ ਹੈ। ਹੈਂਡ ਵਰਕ ਹੈ, ਟੋਟਲੀ ਹੈਂਡ, ਕੋਈ ਸਿੱਪੀ ਮਤਲਬ ਕਿ ਕੋਈ ਕੰਪਿਊਟਰਾਈਜ਼ ਕੰਮ ਨਹੀਂ ਹੈਗਾ, ਸਾਰਾ ਸਾਰਾ ਕੱਟ ਦਾਣਾ ਪਰਲ ਹੈਂਡ ਵਰਕ ਹੈ ਟੋਟਲੀ। ਔਰ ਚੈੱਕ ਕਰੋ ਇਸ ਦਾ ਦੁਪੱਟਾ, ਫੁੱਲ ਹੈਵੀ ਦੁਪੱਟਾ ਆ ਰਿਹਾ। ਆ ਦੇਖੋ, ਫੁੱਲ ਹੈਵੀ ਦੁਪੱਟਾ ਆ ਰਿਹਾ। ਸ਼ੇਡ ਬੜੇ ਪਿਆਰੇ ਮਿਲਣਗੇ। ਇੱਕ ਆਏਗਾ ਓਨੀਅਨ ਪਿੰਕ ਸ਼ੇਡ, ਇੱਕ ਆਏਗਾ ਸੀ ਗ੍ਰੀਨ ਸ਼ੇਡ, ਇੱਕ ਆਊਗਾ ਗਾਜਰੀ ਪੀਚ ਸ਼ੇਡ। ਆ ਕਲਰ ਗੇਨ ਮਤਲਬ ਬੰਟੀ, ਮੈਂ ਕਲਰ ਓਪਨ ਕਰਕੇ ਦਿਖਾਣਾ ਤੁਹਾਨੂੰ। ਤੇਤੀ ਸੌ ਪੰਜਾਹ ਰੁਪਏ, ਤੇਤੀ ਸੌ ਪੰਜਾਹ ਰੁਪਏ ਇਸ ਦਾ ਪ੍ਰਾਈਸ ਰਹੇਗਾ ਜੀ। ਸੋ ਮੇਰੀ ਗਾਰੰਟੀ ਹੈ ਜੇ ਇਸ ਆਰਟ ਇਹ ਆਰਟੀਕਲ ਇਸ ਰੇਂਜ ਦੇ ਵਿੱਚ ਰੈਡੀ ਹੋ ਜੇ। ਆ ਚੈੱਕ ਕਰੋ, ਜੇ ਤੁਸੀਂ ਰੈਡੀ ਕਰਵਾਉਣ ਚੱਲ ਜਾਓ, ਚਾਰ ਹਜ਼ਾਰ ਪੰਤਾਲੀ ਸੌ ਰੁਪਏ ਦਾ ਕੱਲਾ ਵਰਕ ਵਰਕ ਦਾ ਕਹਿਣਾ ਕਾਰੀਗਰ ਨੇ ਕਿ ਲੇਬਰ ਲੱਗਣੀ ਹੈ। ਆ ਚੈੱਕ ਕਰੋ ਇਸ ਦਾ ਸੀ ਗ੍ਰੀਨ ਸ਼ੇਡ, ਇੱਕ ਗਾਜਰੀ ਆ ਗਿਆ, ਬਲੂ ਆ ਗਿਆ, ਸੀ ਗ੍ਰੀਨ ਆ ਗਿਆ, ਇੱਕ ਆਏਗਾ ਓਨੀਅਨ ਕਲਰ, ਓਨੀਅਨ ਪਿੰਕ ਜਿਹਾ ਸ਼ੇਡ। ਕਲਰ ਸਾਰੇ ਘੈਂਟ ਨੇ, ਜਿਹੜਾ ਮਰਜ਼ੀ ਬਾਏ ਕਰ ਲਓ। ਤੇਤੀ ਸੌ ਪੰਜਾਹ ਰੁਪਏ ਇਸ ਦਾ ਪ੍ਰਾਈਸ ਰਹੇਗਾ, ਫੁੱਲ ਹੈਂਡ ਵਰਕ ਹੈ। ਆ ਲਓ, ਇੱਕ ਆਏਗਾ ਬਰਾਊਨ ਪੀਚ ਜਿਹਾ ਕਲਰ। ਇਹ ਬਰਾਊਨ ਪੀਚ ਜਿਹਾ ਸ਼ੇਡ ਹੈ, ਨਵਾਂ ਜਿਹਾ ਸ਼ੇਡ ਹੈ। ਇਹ ਕਲਰ ਦਾ ਟ੍ਰੈਂਡ ਬਹੁਤ ਹੈ ਅੱਜਕੱਲ। ਆ ਦੇਖੋ, ਮੰਮੀ ਦਿਖਾ ਦੇ ਇੱਕ ਵਾਰੀ। ਇੱਕ ਆ ਰਿਹਾ ਪਿਸਤਾ ਕਲਰ। ਤੇਤੀ ਸੌ ਪੰਜਾਹ ਰੁਪਏ ਇਸ ਦਾ ਪ੍ਰਾਈਸ ਰਹੇਗਾ। ਸਕਰੀਨਸ਼ਾਟ ਲੈ ਕੇ ਬਿਲਕੁਲ ਇਕਨੋਮਿਕਲ ਪ੍ਰਾਈਸ ਦੇ ਵਿੱਚ ਇਹ ਆਰਟੀਕਲ ਆਇਆ, ਤੇਤੀ ਸੌ ਪੰਜਾਹ ਰੁਪਏ। ਸਕਰੀਨਸ਼ਾਟ ਲੈ ਕੇ ਹੁਣੇ ਆਰਡਰ ਕਰ ਲਓ। ਸਾਡੇ ਜਿਹੜੇ ਆਰਡਰ ਵਾਲੇ ਨੰਬਰ ਆ, ਉਹ ਕਮੈਂਟ ਸੈਕਸ਼ਨ 'ਚ ਵੀ ਪਿੰਨ ਕਰੇ ਹੋਏ ਆ, ਡਿਸਕ੍ਰਿਪਸ਼ਨ 'ਚ ਵੀ ਪਾਏ ਹੋਏ ਆ। ਬਾਕੀ ਮੈਂ ਬੋਲ ਕੇ ਵੀ ਜਾਊਂਗਾ, ਐਡਰੈਸ ਵੀ ਦੱਸ ਕੇ ਜਾਊਂਗਾ। ਇੱਕ ਆਰਟੀਕਲ ਆ ਚੈੱਕ ਕਰ ਲਓ, ਇਹ ਸੋਲੋ ਆਰਟੀਕਲ ਰੈਡੀ ਕਰਵਾਇਆ, ਬਾਰਾਂ ਸੌ ਪੰਜਾਹ ਰੁਪਏ ਦਾ ਪ੍ਰਾਈਸ ਰਹੇਗਾ, ਬਾਰਾਂ ਸੌ ਪੰਜਾਹ। ਆ ਦੇਖੋ, ਸਾਰਾ ਫਰੰਟ ਆ ਰਿਹਾ, ਸਾਰਾ ਹੈਂਡ ਵਰਕ ਹੈ, ਸਲੀਵਸ ਤੇ ਕੰਮ ਆ ਰਿਹਾ ਔਰ ਆਹ ਦੁਪੱਟੇ ਦੀ ਡਿਜ਼ਾਈਨਿੰਗ ਆ ਰਹੀ ਹੈ। ਦੁਪੱਟੇ ਤੇ ਸਾਰਾ ਸਾਰਾ ਹੈਂਡ ਵਰਕ ਕਰਿਆ ਹੋਇਆ, ਬੜਾ ਪਿਆਰਾ ਆਰਟੀਕਲ ਹੈ। ਬਾਰਾਂ ਸੌ ਪੰਜਾਹ ਰੁਪਏ ਦਾ ਪ੍ਰਾਈਸ ਰਹੇਗਾ। ਪਿਓਰ ਕਰੇਪ ਦੀ ਸਲਵਾਰ ਆ ਰਹੀ ਹੈ, pure glass shimmer organza fabric ਆ ਰਿਹਾ, totally hand work boutique style ਦਾ ਆਰਟੀਕਲ ਸੋਲੋ ਪੀਸ ਰੈਡੀ ਕਰਵਾਇਆ। ਲਓ ਜੀ, ਇੱਕ ਆ ਸੋਲੋ ਪੀਸ ਆ ਚੈੱਕ ਕਰ ਲਓ।
ਲਾਸਟ ਪੀਸ ਮੈਂ ਦਿਖਾਉਣ ਲੱਗਿਆ। ਪਾਰਟੀ ਵੇਅਰ ਵੀ ਵਿੱਚ ਦਿਖਾ ਰਿਹਾ, ਕਾਟਨ ਦੇ ਵੀ ਦਿਖਾਈ ਹੈ, ਸਾਰੀ ਵੈਰਾਈਟੀ ਦਿਖਾਈ ਹੈ। ਜਿਹੜੇ ਜਿਹੜਾ ਨਵਾਂ ਸਟਾਕ ਆਇਆ, ਜਿਹੜੇ ਰੀਸਟਾਕ ਹੋਇਆ ਡਿਜ਼ਾਈਨ, ਉਹ ਵੀ ਦਿਖਾਤੇ ਆ, ਜਿਹੜੇ ਨਵੇਂ ਆਏ ਆ ਉਹ ਵੀ ਦਿਖਾ ਰਿਹਾ ਤੁਹਾਨੂੰ। ਆਹ ਚੈੱਕ ਕਰੋ, ਇਹ ਕਲਰ ਦਾ ਫੈਸ਼ਨ ਬਹੁਤ ਹੈ, ਮਿਲਕੀ ਸ਼ੇਡ ਹੈ, ਪ੍ਰੋਪਰ ਅਚਕਨ ਸਟਾਈਲ ਬੁਟੀਕ ਸਟਾਈਲ ਦਾ ਇਹ ਆਰਟੀਕਲ ਬਣਾਇਆ। ਸਾਰਾ ਹੈਂਡ ਵਰਕ ਆ ਰਿਹਾ, ਟੋਟਲੀ ਹੈਂਡ ਵਰਕ, ਲਖਨਊ ਦਾ ਪੀਸ ਹੈ। ਇਹ ਸੂਟ ਦਸ ਗਿਆਰਾਂ ਗਿਆਰਾਂ ਹਜ਼ਾਰ ਤੋਂ ਘੱਟ ਨਹੀਂ ਮਿਲਦੇ ਔਰ ਰੇਟ ਆ ਰਿਹਾ ਸਤੱਤਰ ਸੌ ਪੰਜਾਹ ਰੁਪਏ, ਸੱਤ ਸੱਤ ਪੰਜਾਹ। ਸਾਰਾ ਫਰੰਟ ਹੈਵੀ ਹੈ, ਸਾਰਾ ਹੈਂਡ ਵਰਕ ਹੈ। ਉਸ ਤੋਂ ਬਾਅਦ ਬਾਟਮ ਤੇ ਵੀ ਕੰਮ ਕਰਵਾਇਆ, ਬਾਟਮ ਤੇ ਵੀ ਸਾਰਾ ਹੈਂਡ ਵਰਕ ਆਏਗਾ, ਸਲਵਾਰ ਦੇ ਪੌਂਚੇ ਤੇ ਵੀ ਕੰਮ ਆ ਰਿਹਾ। ਬੜਾ ਪਿਆਰਾ ਆਰਟੀਕਲ ਹੈ। ਉਸ ਤੋਂ ਬਾਅਦ ਕੱਟ ਪਾ ਕੇ ਸਟਿਚ ਕਰਵਾ ਲਿਓ, ਸਭ ਤੋਂ ਸੋਹਣਾ ਬਣੂਗਾ। ਉਸ ਤੋਂ ਬਾਅਦ ਚੈੱਕ ਕਰੋ ਇਹਦਾ ਦੁਪੱਟਾ, ਦੁਪੱਟਾ ਵੀ ਅਲਟੀਮੇਟ ਬਣਾਇਆ। ਸਤੱਤਰ ਸੌ ਪੰਜਾਹ ਰੁਪਏ। ਜਿਨ੍ਹਾਂ ਨੂੰ ਵੈਡਿੰਗ ਲਈ ਸਭ ਤੋਂ ਸਪੈਸ਼ਲ ਸੂਟ ਚਾਹੀਦੇ ਆ, ਉਹ ਸਾਡੇ ਇੰਸਟਾਗ੍ਰਾਮ ਪੇਜ ਤੇ ਚਲੇ ਜਾਣ, ਬਾਇਓ 'ਚ ਉਹਦਾ ਵੀ ਲਿੰਕ ਪਾਇਆ ਹੋਇਆ। ਆ ਦੇਖੋ, ਬਾਇਓ 'ਚ ਉਹਦਾ ਵੀ ਲਿੰਕ ਪਾਇਆ ਇੰਸਟਾਗ੍ਰਾਮ ਦਾ, ਤੁਸੀਂ ਚਲੇ ਜਾਓ ਉੱਥੇ, ਤੁਹਾਨੂੰ ਸਾਰੀ ਵੈਰਾਈਟੀ ਪਾਰਟੀ ਵੇਅਰ ਮਿਲ ਜਾਏਗੀ। ਆਹ ਚੈੱਕ ਕਰੋ, ਪਾਰਟੀ ਵੇਅਰ ਵੈਸੇ ਜਿਵੇਂ ਆਉਂਦੇ ਮੈਂ YouTube ਤੇ ਵੀ ਪਾ ਦਿੰਦਾ ਹੁੰਦਾ। ਸੋ ਹੁਣ YouTube ਦੀ ਵੀਡੀਓ ਨੂੰ ਵਾਇਰਲ ਕਰ ਦਿਓ, ਸ਼ੇਅਰ ਕਰ ਦਿਓ। ਡਿਜ਼ਾਈਨ ਬਹੁਤ ਸੋਹਣਾ ਹੈ। ਹੁਣ ਤੁਸੀਂ ਕੋਈ ਵੀ ਬਾਏ ਕਰਨਾ, ਆਪਣਾ ਸਕਰੀਨਸ਼ਾਟ ਲੈ ਕੇ ਆਰਡਰ ਪਲੇਸ ਕਰ ਲਓ। ਸਾਡੇ ਕਮੈਂਟ ਸੈਕਸ਼ਨ 'ਚ ਨੰਬਰ ਪਿਨ ਕਰਿਓ, ਡਿਸਕ੍ਰਿਪਸ਼ਨ 'ਚ ਵੀ ਪਾਏ ਹੋਏ ਆ। ਬਾਕੀ ਸਾਡਾ ਐਡਰੈਸ ਹੈਗਾ Amritsariya mal jain, ਮਿੰਟੇ ਦੀ ਹੱਟੀ, ਸਬਜ਼ੀ ਮੰਡੀ, ਨਰਿੰਦਰ ਗਾਂਧੀ ਗਰਾਊਂਡ, Samana, ਡਿਸਟ੍ਰਿਕਟ ਪਟਿਆਲਾ। ਹੁਣ ਵੀਡੀਓ ਸ਼ੇਅਰ ਕਰ ਦਿਓ। Thank you so much.